ਅੱਜ bjp ਨੂੰ ਪੰਜਾਬ ਦਾ ਪਿਆਰ ਕਾਹਤੇ ਚੜਿਆ ਹੋਇਆ? ਇਸੇ ਕਰਕੇ ਚੜਿਆ ਹੋਇਆ ਕਿ ਅਸੀਂ ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਜਜ਼ਬ ਕਰ ਲਈਏ। ਉਹ ਕਹਿੰਦਾ ਜੇ ਮੈਂ ਉਹਦੇ ਕੋਲ ਚਲਿਆ ਜਾਂਦਾ ਤਾਂ ਰਾਹੁਲ ਗਾਂਧੀ ਨੇ ਮੇਰੀ ਪੱਗ ਉਤਾਰ ਦੇਣੀ ਸੀ। ਚਾਹੇ ਰਾਹੁਲ ਗਾਂਧੀ ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ, ਇਹਨਾਂ ਦੇ ਜਿਹੜੇ ਪੁਰਖੇ ਸੀਗੇ ਉਹਨਾਂ ਨੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਹੈ, ਚਾਹੇ ਬੇਅੰਤ ਸਿੰਘ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ। ਮਜੀਠੀਆ ਸਾਹਿਬ ਨੇ ਗੱਲ ਕਹੀ ਹੈ ਵੀ ਅਸੀਂ ਨੰਗੇ ਪੈਰੀ ਜਾਵਾਂਗੇ, ਤੇ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੋ ਗਿਆ ਫਿਰ ਮਜੀਠੀਆ ਸਾਹਿਬ ਉਹ ਤੋਂ ਉੱਪਰ ਹੋ ਕੇ ਕਿੱਥੇ? ਪੰਜਾਬ ਇਸ ਸਮੇਂ ਲਾਅ ਐਂਡ ਆਰਡਰ ਦੀ ਸਥਿਤੀ ਚੋਂ ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚ ਲੰਘ ਰਿਹਾ ਵੀ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਜਿਹੜਾ ਐਸਜੀਪੀਸੀ ਬਾਦਲਾਂ ਦੇ ਕਬਜ਼ੇ 'ਚ ਫਸ ਗਈ, ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ ਸਮਝੌਤਾ ਹੋ ਗਿਆ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾਣ ਦੇ ਆਸਾਰ ਵੱਧ ਚੁੱਕੇ ਨੇ। ਪਿਛਲੇ ਦਿਨੀ ਸਾਨੂੰ ਦੁਬਾਰਾ ਦੇਸ਼ ਦੇ ਵਿੱਚ ਬੇਗਾਨੇ ਕਰ ਦਿੱਤਾ ਗਿਆ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ। ਪ੍ਰਸਾਰ ਨਹੀਂ ਹੋ ਰਿਹਾ ਸਿੱਖੀ ਦਾ। ਜੇ ਸਿੱਖੀ ਦਾ ਪ੍ਰਚਾਰ ਹੋ ਜੇ, ਸਿੱਖੀ ਦਾ ਪ੍ਰਸਾਰ, ਸਿੱਖੀ ਵਧੇ ਫੁੱਲੇ, ਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਵੈਸੇ ਹੀ ਬੰਦ ਹੋ ਜਾਣੀਆਂ ਨੇ। ਜਿਨ੍ਹਾਂ ਨੇ ਅੱਜ ਸਮੇਂ ਦੀ ਸਰਕਾਰ ਨਾਲ ਟੱਕਰੇ ਕਰਨੇ ਸੀ, ਜਿਨ੍ਹਾਂ ਨੇ ਦਿੱਲੀ ਨੂੰ ਵੰਗਾਰਨਾ ਸੀ, ਉਹਨਾਂ ਨੂੰ ਸੂਈ ਖਤਮ ਕਰੀ ਜਾਂਦੀ। ਪੰਜਾਬ ਦੀ ਬਾਂਹ ਫੜਨ ਵਾਲੀ ਪਾਰਟੀ ਤਾਂ ਹੁਣ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ akali dal ਅੰਮ੍ਰਿਤਸਰ, ਮਾਨ ਸਾਹਿਬ ਦੀ ਪਾਰਟੀ ਹੈ ਜਿਹੜੀ। ਅਸੀਂ ਇੱਕ ਆਪਣੇ ਆਈਡਲ ਦੀ ਪੰਜਾਬ ਦੇ ਵਿੱਚ ਰਹਿੰਦੇ ਹੋਏ ਤਸਵੀਰ ਨਹੀਂ ਲਾ ਸਕਦੇ। ਉਹਨਾਂ ਦਾ ਉਹ ਸੋਚ ਆ ਉਹਨਾਂ ਦੀ, ਸਾਨੂੰ ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ, ਜਿਹਨੂੰ ਜੋ ਚੰਗਾ ਲੱਗਦਾ ਕਰੇ। ਜੇ ਇੱਥੇ 50,000 ਬੰਦਾ ਅੱਜ ਸੰਤਾਂ ਦੇ ਜਨਮ ਦਿਨ ਤੇ ਇਕੱਠਾ ਹੋਊਗਾ, ਜਿਹੜੇ ਸੰਤਾਂ ਨੂੰ ਸੰਗਤ ਪਿਆਰ ਕਰਦੀ ਆ, ਭਾਵੇਂ ਕਿਸੇ ਵੀ ਪਾਰਟੀ, ਕਿਸੇ ਵੀ ਧਰਮ, ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦਾ, ਉਹਨੂੰ ਇੱਥੇ 12 ਫਰਵਰੀ ਨੂੰ ਹਾਜ਼ਰੀ ਲਾਉਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੰਜਾਬ ਨਿਊਜ਼ ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਸਿੰਘ ਅਨੰਦਪੁਰੀ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੱਜ ਵਿਚਾਰ ਚਰਚਾ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਜੋ ਮਾਹੌਲ ਹੈ, ਆਏ ਦਿਨ ਕਤਲਕਾਂਡ ਹੁੰਦੇ ਨੇ, ਆਏ ਦਿਨ ਜਿਹੜੀ ਹੈ ਲੁੱਟਾਂ ਖੋਹਾਂ ਹੁੰਦੀਆਂ ਨੇ, ਪੰਜਾਬ ਸਰਕਾਰ ਦੇ ਉੱਤੇ ਵੱਡੇ ਸਵਾਲ ਉੱਠਦੇ ਨੇ, ਪਰ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ। ਤਾਂ ਜੇਕਰ ਗੱਲ ਕਰੀਏ ਤਾਂ ਹੁਣ ਕੇਂਦਰ ਸਰਕਾਰ ਦੀ ਸਿਆਸਤ ਉੱਥੇ ਵੀ ਗਰਮਾਈ ਹੋਈ ਹੈ। ਰਵਨੀਤ ਸਿੰਘ ਬਿੱਟੂ ਦੀ ਪੱਗ ਜਿਹੜੀ ਹੈ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਰਾਹੁਲ ਗਾਂਧੀ ਦੇ ਗੱਦਾਰ ਕਹਿਣ ਤੇ ਵੀ ਸਿਆਸਤ ਪੂਰੀ ਤਰ੍ਹਾਂ ਜਿਹੜੀ ਹੈ ਉਹ ਪੂਰੀ ਭਖਾਈ ਹੋਈ ਹੈ। ਜੇਕਰ ਗੱਲ ਕਰੀਏ ਤਾਂ akali dal ਦੀ, akali dal ਦੇ ਗਠਬੰਧਨ ਨੂੰ ਲੈ ਕੇ ਚਰਚਾਵਾਂ ਨੇ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਜੋ akali dal ਨੂੰ ਇਕੱਠੇ ਹੋਣ ਦੀਆਂ ਚਰਚਾਵਾਂ ਵੀ ਜਿਹੜੀਆਂ ਨੇ ਉਹ ਛਿੜੀਆਂ ਹੋਈਆਂ ਨੇ। ਤੇ ਸਾਡੇ ਨਾਲ ਇਸ ਵਕਤ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਅੰਮ੍ਰਿਤਬੀਰ ਸਿੰਘ ਭਲਮਾਜਰਾ, ਜਿਹੜੇ ਕਿ ਸ਼੍ਰੋਮਣੀ akali dal ਤੋਂ ਜ਼ਿਲ੍ਹਾ ਯੂਥ ਪ੍ਰਧਾਨ ਪਟਿਆਲਾ ਤੋਂ ਨੇ, ਤੇ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਤੋਂ ਪਹਿਲਾ ਸਵਾਲ ਰਹੇਗਾ, ਪੰਜਾਬ ਦੇ ਜੋ ਹਾਲਾਤ ਨੇ, ਪੰਜਾਬ ਦੇ ਹਾਲਾਤ ਪਹਿਲੋਂ ਇਸੇ ਤਰ੍ਹਾਂ ਨਹੀਂ ਸੀ। ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਵਾਅਦੇ ਕੀਤੇ ਜਾ ਰਹੇ ਸਨ। ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੁਣ ਹਾਲਾਤ ਨੇ ਮੌਜੂਦਾ, ਉਹ ਬਹੁਤ ਹੀ ਖਰਾਬ ਨੇ।
ਇਹਦੇ ਪਿੱਛੇ ਸਮਝ ਨਹੀਂ ਆ ਰਹੀ। ਡੀਜੀਪੀ ਸਿਸਟਮ ਇੰਨੇ ਇੱਕ ਇੱਕ ਕਾਂਸਟੇਬਲ ਤੋਂ ਲੈ ਕੇ ਡੀਜੀਪੀ ਤੱਕ ਸਾਡੇ ਕੋਲ ਸਾਰੇ ਮੁਲਾਜ਼ਮ ਹੈਗੇ ਆ, ਕੋਈ ਕਿਤੇ ਗੋਲੀ ਮਾਰ ਦਿੰਦਾ ਕਿਸੇ ਦੇ। ਅੱਜ ਕਬੱਡੀ 'ਚ ਦਹਿਸ਼ਤ ਦਾ ਮਾਹੌਲ ਹੈ। ਕੱਲ ਪਰਸੋਂ ਪਾਸੋਂ ਕਬੱਡੀ ਕੱਪ ਹੋਇਆ, ਇਲਾਕੇ ਦੇ ਲੋਕਾਂ 'ਚ ਇਹ ਸੀ ਵੀ ਛੱਡ ਪਰੇ ਯਾਰ, ਉੱਥੇ ਗੋਲੀ ਵੀ ਚੱਲ ਸਕਦੀ ਹੈ। ਸਾਡੀ ਮਾਂ ਖੇਡ ਕਬੱਡੀ ਤੇ ਨੌਜਵਾਨ ਕਦੇ ਕਿਸੇ ਹਨੇਰਾ ਹੋ ਜਾਂਦਾ, ਗੋਲੀ ਚੱਲ ਜਾਂਦੀ ਹੈ। ਬੜੇ ਦੁੱਖ ਦੀ ਗੱਲ ਹੈ। ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਪ੍ਰਤੀ ਬੇਹੱਦ ਮਾੜੀ ਸਰਕਾਰ ਹੈ। ਬਹੁਤ ਪੰਜਾਬ ਇਸ ਸਮੇਂ ਲਾਅ ਐਂਡ ਆਰਡਰ ਦੀ ਸਥਿਤੀ ਚੋਂ ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚ ਲੰਘ ਰਿਹਾ। ਡਰ ਲੱਗਦਾ ਵੀ ਉਹੀ 92 95 ਵਾਲਾ ਦੌਰ ਕਈ ਵਾਰੀ ਮਹਿਸੂਸ ਕਰਦੇ ਆ ਵੀ ਉਹ ਚੱਲ ਰਿਹਾ ਅੱਜ।
ਅਮਰਤਵੀਰ ਜੀ, ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਐਕਸ਼ਨ ਪ੍ਰਹਾਰ ਕੀਤਾ ਗਿਆ, ਗੈਂਗਸਟਰਾਂ ਦਾ ਖਾਤਮਾ ਵੀ ਆ, ਕਿਤੇ ਨਾ ਕਿਤੇ ਜਿਹੜੇ ਆਏ ਦਿਨ ਗੋਲੀ ਦੀਆਂ ਘਟਨਾਵਾਂ, ਫਿਰੌਤੀ ਦੀਆਂ ਘਟਨਾਵਾਂ ਆ ਜਿਹੜੀਆਂ, ਉਹ ਵੀ ਉਹਨਾਂ ਤੇ ਠੱਲ ਪੈਣ ਦੀ ਆਸਾਰ ਹੈ। ਤਾਂ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਉਹ 84 ਵਾਲਾ ਜਾਂ ਫਿਰ 92 95 ਵਾਲਾ ਦੌਰ ਜਿਹੜਾ ਆ, ਇਹ ਕਹਿ ਕੇ ਕਿਤੇ ਨਾ ਕਿਤੇ ਜਿਹੜੀ ਆ ਰੁਕਾਵਟ ਨਹੀਂ ਪਾਈ ਜਾ ਰਹੀ?
ਦੇਖੋ, ਦਰਅਸਲ ਗੱਲ ਪਤਾ ਕੀ ਹੈ, ਹੁਣ ਸਾਡੇ ਆਪਣੇ ਹੀ ਬੱਚੇ ਨੇ ਜਿਨ੍ਹਾਂ ਨੂੰ ਗੈਂਗਸਟਰ ਦਾ ਰੂਪ ਦਿੱਤਾ, ਜਿਨ੍ਹਾਂ ਨੂੰ ਨਸ਼ੇੜੀਆਂ ਦਾ ਰੂਪ ਦਿੱਤਾ, ਅੱਜ ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਫੜ ਕੇ ਜੇ ਨਸ਼ੇੜੀ ਨੇ ਉਹਨਾਂ ਦਾ ਰਿਹੈਬਿਲਾਈਜੇਸ਼ਨ ਸੈਂਟਰਾਂ 'ਚ ਇਲਾਜ ਕਰਾਉਣ ਦੀ ਲੋੜ ਹੈ, ਕਿਉਂਕਿ ਲੁੱਟਾਂ ਖੋਹਾਂ ਹੋ ਰਹੀਆਂ ਨੇ। ਉਹ ਜ਼ਿਆਦਾਤਰ ਅਸਾਰ ਕੌਣ ਨੇ? ਇਹੀ ਬੰਦੇ ਕਰ ਰਹੇ ਨੇ। ਇਹਨਾਂ ਦਾ ਸਾਥ ਦਿੰਦੇ ਨੇ ਜਿਹੜੇ 80 ਤੋਂ 90 ਦੇ ਦੌਰ ਦੇ ਵਿੱਚ ਪ੍ਰਵਾਸੀ ਆਏ ਸੀ, ਉਹਨਾਂ ਦੇ ਬੱਚੇ। ਤੁਹਾਨੂੰ ਮੈਂ ਧਿਆਨ ਚ ਲਿਆਉਣੀ ਚਾਹੁੰਦਾ ਗੱਲ, ਇਹ ਬਹੁਤ ਗੰਭੀਰਤਾ ਦਾ ਵਿਸ਼ਾ ਹੈ। ਜਿਹੜੇ 80 ਤੋਂ 90 ਤੱਕ ਯੂਪੀ ਬਿਹਾਰ ਤੋਂ ਜਾਂ 2000 ਤੱਕ ਲੋਕ ਪ੍ਰਵਾਸੀ ਆਏ, ਉਹ ਇੱਥੇ ਮਿਹਨਤ ਕਰਦੇ ਰਹੇ, ਪਰ ਉਹਨਾਂ ਦੇ ਬੱਚੇ ਸਾਡੇ ਵਾਲੇ ਬੱਚਿਆਂ 'ਚ ਹੀ ਪੜ੍ਹੇ। ਅੱਜ ਉਹਨਾਂ ਨੇ ਇਸ ਤਰ੍ਹਾਂ ਕਿਤੇ ਬਣਾ ਲਏ ਆਪਣੇ ਗਰੁੱਪ, ਉਹਨਾਂ ਨੂੰ ਵੀ ਸਾਡੇ ਵਾਲੀ ਉਹ ਹੋੜ ਚ ਆ ਗਈ, ਉਹ ਤੇ ਨਸ਼ੇ 'ਚ ਲੱਗ ਗਏ, ਕੰਮ ਕਾਰ ਕਰਨਾ ਕੋਈ ਨਹੀਂ। ਸਾਡੇ ਵਾਲੇ ਤਾਂ ਕਿਤੇ ਨਾ ਕਿਤੇ ਫਿਰ ਵੀ ਖੇਤੀਬਾੜੀ ਤੋਂ ਸੰਬੰਧਾਂ ਤੋਂ ਹੇਠ ਉੱਤਾ ਕਰਕੇ ਪੈਸੇ ਲਈ ਜਾਂਦੇ ਆ, ਉਹ ਫਿਰ ਦੂਸਰੇ ਪਾਸੇ ਨੂੰ ਚੱਲ ਪਏ। ਜਿਹੜੀਆਂ ਲੁੱਟਾਂ ਖੋਹਾਂ ਵਾਰਦਾਤਾਂ ਹੋ ਰਹੀਆਂ ਨੇ, ਨਸ਼ੇ ਕਰਨ ਵਾਲੇ ਮੁੰਡੇ ਨੇ, ਉਹ ਇਸ ਪਾਸੇ ਨੂੰ ਚੱਲ ਪਏ। ਇਹਦਾ ਹੱਲ ਇਹੀ ਹੈ ਵੀ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਜਿਹੜਾ ਐਸਜੀਪੀਸੀ ਬਾਦਲਾਂ ਦੇ ਕਬਜ਼ੇ 'ਚ ਫਸ ਗਈ, ਪ੍ਰਸਾਰ ਨਹੀਂ ਹੋ ਰਿਹਾ ਸਿੱਖੀ ਦਾ। ਜੇ ਸਿੱਖੀ ਦਾ ਪ੍ਰਚਾਰ ਹੋ ਜੇ, ਸਿੱਖੀ ਦਾ ਪ੍ਰਸਾਰ, ਸਿੱਖੀ ਵਧੇ ਫੁੱਲੇ, ਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਵੈਸੇ ਹੀ ਬੰਦ ਹੋ ਜਾਣੀਆਂ ਨੇ। ਜਿਹੜੇ ਮੁੰਡੇ ਅੱਜ ਗੁਰੂ ਘਰਾਂ ਤੋਂ ਬੇਮੁਖੇ ਹੋਏ ਫਿਰਦੇ ਨੇ, ਨਾਨਕ ਸਾਹਿਬ ਤੋਂ ਹੱਥ ਛਡਾ ਲਿਆ, ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ, ਜਦੋਂ ਇਹ ਗੁਰੂ ਘਰਾਂ ਵੱਲ ਮੂੰਹ ਮੋੜਨਗੇ ਤਾਂ ਪੰਜਾਬ ਇੱਕ ਪਾਸੇ ਨੂੰ, ਜੇ ਸਿੱਖੀ ਦਾ ਚੰਗਾ ਪ੍ਰਚਾਰ ਹੋਣ ਲੱਗ ਜੇ, ਤਾਂ ਇੱਕ ਇਹ ਵੀ ਪੱਖ ਆ ਕਿ ਰੰਗਲੇ ਪਾਸੇ ਨੂੰ ਜਾਣਾ ਸ਼ੁਰੂ ਹੋ ਜਾਏਗਾ। ਸੋ ਨਸ਼ਿਆਂ ਦੀ ਠੱਲ ਪਾਉਣ ਦੀ ਵੀ ਬਹੁਤ ਲੋੜ ਹੈ, ਉਹ ਸਰਕਾਰ ਕਰ ਸਕਦੀ ਹੈ, ਸਰਕਾਰ ਨੂੰ ਕਰਨਾ ਚਾਹੀਦਾ। ਤਿੰਨ ਸਰਕਾਰਾਂ ਇਸ ਕਾਰਨ ਜਾ ਚੁੱਕੀਆਂ, ਚੌਥੀ ਜਾਣ ਦੀ ਤਿਆਰੀ 'ਚ ਹੈ। ਦੋ ਸਰਕਾਰਾਂ ਬਣ ਚੁੱਕੀਆਂ ਇਹਦੇ ਨਸ਼ੇ ਵਾਲੀ ਗੱਲ ਤੋਂ ਹੀ। ਪਰ ਕਹਿਣ ਦਾ ਭਾਵ ਆ, ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ? ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਸਾਡੇ ਸਿਸਟਮ ਤੇ, ਸਾਡੀ ਸਰਕਾਰ ਤੇ। ਬਾਕੀ ਜਿਨ੍ਹਾਂ ਦਾ ਨਸ਼ੇ ਤਸਕਰਾਂ 'ਚ ਨਾਂ ਆਉਂਦਾ ਸੀ, ਉਹਨਾਂ ਨੂੰ ਜ਼ਮਾਨਤਾਂ ਵੀ ਮਿਲੀ ਜਾਂਦੀਆਂ ਨੇ। ਕੀ ਕਾਰਨ ਹੈ? ਸੰਤ ਮਹਾਂਪੁਰਸ਼ ਵੀ ਉਹਨਾਂ ਦੇ ਜਾਈ ਜਾਂਦੇ ਨੇ। ਸਮਝ ਨਹੀਂ ਆ ਰਹੀ ਕਿ ਨਸ਼ੇ ਦੇ ਸੌਦਾਗਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਲੋਕ ਉਹਨਾਂ ਨੂੰ ਬੜੇ ਗੀਤ ਲਾ ਲਾ ਕੇ ਕਹਿ ਰਹੇ ਨੇ ਸਾਡਾ ਯਾਰ ਬਾਹਰ ਆ ਗਿਆ। ਦੁੱਖ ਦੀ ਗੱਲ ਹੈ, ਮਾਝੇ ਵਾਲੇ ਏਰੀਏ 'ਚ ਸਾਡੇ ਤਾਂ 2011-12 'ਚ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ, ਪਵਿੱਤਰ ਧਰਤੀ ਤੇ ਆਪਾਂ ਖੜੇ ਆ। ਮੈਂ ਇੱਥੋਂ 11 ਤੋਂ 14 ਤੱਕ ਡਿਪਲੋਮਾ ਕੀਤਾ ਏ ਤੇ 11-12 'ਚ ਨਸ਼ਾ ਇੱਧਰ ਜਿਹੜਾ ਜ਼ਿਆਦਾ 11-12 ਦੇ ਦੌਰ 'ਚ ਆਇਆ ਤੇ ਉਸ ਤੋਂ ਪਹਿਲਾਂ 7-8 'ਚ ਤਾਂ ਉੱਧਰ ਮਾਝੇ ਵਾਲੇ ਏਰੀਏ 'ਚ ਬਹੁਤ ਸੀਗਾ ਇਹ ਚਿੱਟਾ ਕਹਿ ਲਓ, ਸਮੈਕ ਕਹਿ ਲਓ। ਸਾਡੇ ਤਾਂ 2-4 ਸਾਲ 5 ਸਾਲ ਲੇਟ ਆਇਆ। ਤੇ ਕਹਿਣ ਦਾ ਭਾਵ ਕੀ ਹੈ ਵੀ ਇਹ ਤਾਂ ਮੁੰਡੇ ਪਏ ਹੀ ਖਤਮ ਹੋ ਜਾਂਦੇ ਨੇ। ਹਾਲਾਤ ਕੀ ਨੇ, ਸੂਈ ਇੱਥੇ ਹੀ ਰਹਿ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਕਾਰਨ ਕੀ ਹੈ। ਬੁਰਸ਼ਾਂ ਵਰਗੇ 6-6 ਫੁੱਟ ਦੇ ਮੁੰਡੇ ਨੇ ਸਰਿੰਜ ਖਾ ਗਈ। ਜਿਨ੍ਹਾਂ ਨੇ ਅੱਜ ਸਮੇਂ ਦੀ ਸਰਕਾਰ ਨਾਲ ਟੱਕਰੇ ਕਰਨੇ ਸੀ, ਜਿਨ੍ਹਾਂ ਨੇ ਦਿੱਲੀ ਨੂੰ ਵੰਗਾਰਨਾ ਸੀ, ਉਹਨਾਂ ਨੂੰ ਸੂਈ ਖਤਮ ਕਰੀ ਜਾਂਦੀ ਹੈ। ਸੋ ਮੇਰਾ ਕਹਿਣ ਦਾ ਭਾਵ ਆ ਵੀ ਜੇ ਸਿੱਖੀ ਦਾ ਪ੍ਰਸਾਰ ਹੋ ਜੇ, ਸਿੱਖੀ ਦਾ ਪ੍ਰਚਾਰ ਹੋ ਜੇ, ਐਸਜੀਪੀਸੀ ਇਸ ਪ੍ਰਤੀ ਚੰਗੇ ਕਦਮ ਚੁੱਕੇ ਤਾਂ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਆ। ਤੇ ਜੇ ਸਰਕਾਰ ਵੀ ਚੰਗੇ ਤਰੀਕੇ ਨਾਲ ਇਹ ਬੱਚਿਆਂ ਨੂੰ ਮਾਰਨ ਦੀ ਬਜਾਏ ਜਿਨ੍ਹਾਂ ਨੂੰ ਗੈਂਗਸਟਰਾਂ ਦਾ ਰੂਪ ਦਿੱਤਾ ਜਾਂਦਾ, ਉਹਨਾਂ ਨੂੰ ਫੜ ਕੇ ਪਿਆਰ ਨਾਲ ਸਮਝਾ ਕੇ ਸਰੈਂਡਰ ਕਰਵਾ ਕੇ ਉਹਨਾਂ ਨੂੰ ਮੁੜ ਵਸੇਵੇ ਵਾਲੇ ਪਾਸੇ ਨੂੰ ਲੈ ਕੇ ਆਵੇ ਤਾਂ ਬਹੁਤ ਕੁਝ ਹੋ ਸਕਦਾ। ਲੱਖਾ ਸਿਧਾਣਾ ਸਾਡੇ ਐਗਜ਼ਾਮਪਲ ਆ, ਉਹ ਅੱਜ ਲੀਡਰ ਬਣਿਆ ਫਿਰਦਾ, ਸਲਾਹ ਵੀ ਦੇ ਰਿਹਾ, ਚੰਗੀ ਮਾੜੀ ਵੱਖਰੀ ਗੱਲ ਹੈ, ਉਹ ਰਾਜਨੀਤਿਕ ਪਾਰਟੀਆਂ 'ਚ ਵਿਚਰਦਾ ਹੈ, ਪਰ ਕਹਿਣ ਦਾ ਭਾਵ ਆ ਨਹੀਂ ਅੱਜ ਉਹਨੇ ਵੀ ਸੁਸਾਈਡ ਦੇ ਧੱਕੇ ਚੜ ਜਾਣਾ ਸੀ, ਅੱਜ ਨਸ਼ੇ ਦੇ ਖਿਲਾਫ ਵੀ ਬੋਲ ਰਿਹਾ। ਮੇਰਾ ਕਹਿਣ ਦਾ ਭਾਵ ਕੀ ਹੈ ਵੀ ਉਹ ਮੁੰਡਿਆਂ ਨੂੰ ਜਿਹੜੇ ਗੈਂਗਸਟਰਾਂ ਨੂੰ ਪ੍ਰਹਾਰ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ ਪਿਆਰ ਤਰੀਕੇ ਨਾਲ ਲਿਆ ਕੇ ਇੱਧਰ ਮੋੜਿਆ ਜਾ ਸਕਦਾ ਜੇ ਸਰਕਾਰ ਵਧੀਆ ਉਪਰਾਲਾ ਕਰੇ।
ਜੀ ਅੰਮ੍ਰਿਤਵੀਰ ਜੀ, ਜੇ ਗੱਲ ਕਰੀਏ ਤਾਂ ਤੁਸੀਂ ਹੁਣ ਗੱਲ ਕੀਤੀ ਹੈ ਪ੍ਰਚਾਰ ਦੀ, ਪ੍ਰਚਾਰ ਕਿਹੜੀ ਕਮੇਟੀ ਜਿਹੜੀ ਆ ਉਹ ਪਾਰਟੀ ਕਰ ਰਹੀ ਹੈ? ਆਖਿਰਕਾਰ ਪੰਜਾਬ ਜਿਹੜਾ ਆ ਉਹ ਬਿਨਾਂ ਮਾਂ ਤੋਂ ਮਹਿਸੂਸ ਕਰ ਰਿਹਾ, ਕਿਉਂਕਿ ਖੇਤਰੀ ਪਾਰਟੀ ਉਹਦੀ ਮਾਂ ਪਾਰਟੀ ਹੁੰਦੀ ਹੈ। ਜੇਕਰ akali dal ਦੀ ਕਰੀਏ, 2015 ਦੇ ਵਿੱਚ ਉਹਨਾਂ ਨੇ ਬੇਅਦਬੀਆਂ ਕਰਵਾਈਆਂ, ਉਹ ਇਲਜ਼ਾਮ ਹੈ। bjp ਦੇ ਉੱਤੇ ਕਿਸਾਨਾਂ ਦੀ ਜਿਹੜੀ ਆ ਮਾਰੂ ਕਹਿੰਦੀ ਹੈ, ਜਿਹੜਾ ਲਖੀਮਪੁਰ ਖੀਰੀ ਵਾਲਾ ਕਾਂਡ ਹੈ। ਕਾਂਗਰਸ ਪਾਰਟੀ ਜਿਹੜੀ ਹੈ ਉਹ 84 ਦਾ ਜਿਹੜਾ ਕਤਲੇਆਮ ਹੈ ਉਹਨੂੰ ਲੈ ਕੇ ਜਿਹੜੀ ਹੈ ਕਿ ਉਹ ਆ। ਤਾਂ ਹੁਣ ਆਮ ਆਦਮੀ ਪਾਰਟੀ ਸੀ ਬਦਲਾਅ ਦੇ ਹੇਠ ਆਈ ਸੀਗੀ ਤੇ ਹੁਣ ਆਮ ਆਦਮੀ ਪਾਰਟੀ ਦਾ ਬਦਲਾਅ ਵੀ ਤੁਸੀਂ ਵੇਖ ਲਿਆ, ਤਾਂ ਤੁਸੀਂ ਇਹ ਕਿਵੇਂ ਵੇਖਦੇ ਹੋ ਕਿ ਹੁਣ ਪੰਜਾਬ ਦੀ ਬਾਂਹ ਫੜਨ ਵਾਲਾ ਕੌਣ ਹੈ?
ਦਰਅਸਲ ਪੰਜਾਬ ਦੀ ਬਾਂਹ ਫੜਨ ਵਾਲੀ ਪਾਰਟੀ ਤਾਂ ਹੁਣ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ akali dal ਅੰਮ੍ਰਿਤਸਰ, ਮਾਨ ਸਾਹਿਬ ਦੀ ਪਾਰਟੀ ਹੈ ਜਿਹੜੀ। ਸੋ ਕਹਿਣ ਦਾ ਭਾਵ ਕੀ ਹੈ, ਅਸੀਂ ਕਦੇ ਪੰਜਾਬ ਦੀ ਸੱਤਾ 'ਚ ਨਹੀਂ ਆਏ। ਸਾਨੂੰ ਮੈਂਬਰ ਆਫ ਪਾਰਲੀਮੈਂਟ ਬਣਨ ਦਾ ਮੌਕਾ ਮਾਨ ਸਾਹਿਬ ਨੂੰ ਕਈ ਵਾਰੀ ਮਿਲਿਆ, 2 ਜਾਂ 3 ਵਾਰ ਮਿਲ ਗਿਆ। ਤੇ ਇੱਕ ਐਮਪੀ ਆ ਜਿਹੜਾ, ਉਹ ਇੱਕ ਹਲਕੇ ਦੇ ਵਿੱਚ ਹੀ ਜਿਹੜੇ ਉਹਨੂੰ ਫੰਡ ਮਿਲਣੇ ਨੇ ਉਹ ਲਾ ਸਕਦਾ, ਪਰ ਸਾਡੇ ਇੱਕ ਤਰਾਸਦੀ ਰਹੀ ਆ, ਅਸੀਂ ਨਾ ਓਨਾ ਪ੍ਰਚਾਰ ਨਹੀਂ ਕਰ ਸਕੇ ਸਾਡੇ ਮਾਨ ਸਾਹਿਬ ਨੇ ਕੰਮ ਕੀ ਕੀਤੇ। ਜਿਹੜੇ ਅਸਲ 'ਚ ਦੂਸਰੀ ਗੱਲ ਕੀ ਹੈ, ਸਾਡੇ ਜਿਹੜੇ ਲੋਕ ਨੇ ਉਹ ਗਲੀਆਂ ਨਾਲੀਆਂ ਤੋਂ ਉੱਪਰ ਉੱਠਣ ਦੀ ਜਾਂ ਉਹਨਾਂ ਦੀ ਸੋਚ ਹੀ ਸਰਕਾਰਾਂ ਨੇ ਇਸ ਤਰੀਕੇ ਖਤਮ ਕਰਤੀ, ਜਾਂ ਰਾਸ਼ਨ ਤੱਕ ਕਹਿ ਲਓ ਤੁਸੀਂ ਸੀਮਿਤ ਕਰਤੇ, ਜਾਂ ਗਲੀਆਂ ਨਾਲੀਆਂ ਬਣਾਤੀਆਂ, ਮੜੀਆਂ ਪੱਕੀਆਂ ਕਰਤੀਆਂ, ਗਲੀ ਨਾਲੀ ਉੱਚੀ ਪੱਕੀ ਕਰਨੀ ਹੈ ਜੀ, ਗਲੀ ਉੱਚੀ ਕਰਕੇ ਬਣਾਉਣੀ ਹੈ ਜੀ। ਜਿਹੜੇ ਮਾਨ ਸਾਹਿਬ ਦੇ ਮੁੱਦੇ ਨੇ, ਬੜੇ ਇੰਟਰਨੈਸ਼ਨਲ ਮੁੱਦੇ, ਉਹਨਾਂ ਨੇ ਹਮੇਸ਼ਾ ਹੀ ਸੋਚੇ ਨੇ ਕਿ ਪੰਜਾਬ 'ਚ ਜਿਹੜੇ ਸਿੱਖ ਨੇ, ਸਿੱਖਾਂ ਦੀ ਅੱਜ ਉਹ ਸਿੱਖ ਕਿੱਥੇ ਖੜੇ ਨੇ। ਸਾਡੀ ਤਾਂ ਸਿਆਸਤ ਸਿੱਖ ਪੋਲਿਟਿਕਸ ਤੇ ਆ, ਪੰਥਕ ਪਾਰਟੀ ਆ, ਅਸੀਂ ਤਾਂ ਹਮੇਸ਼ਾ ਉਸੇ ਤੇ ਗੱਲ ਕਰਦੇ ਆ, ਦੂਜੇ ਭਾਈਚਾਰਿਆਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਆ, ਇਸ ਕੋਈ ਦੋ ਰਾਏ ਨਹੀਂ। ਸਾਡਾ ਜਿਹੜੀ ਗੱਲ ਹੈ ਵੀ ਜਿਹੜੀ ਪਾਰਟੀ ਅਸਲ 'ਚ ਉਹ ਸ਼੍ਰੋਮਣੀ akali dal ਅੰਮ੍ਰਿਤਸਰ ਹੀ ਆ। ਇਸ ਵਾਰ 27 ਦੀ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਮੌਕਾ ਮਿਲਣਾ ਚਾਹੀਦਾ ਤਾਂ ਉਹ ਦਿਖਾ ਸਕਦੀ ਆ। ਹੁਣ ਇਹਨਾਂ ਦੀ ਜਿਹੜੀ ਪੋਲਿਟਿਕਸ ਆ, ਇਹ ਸੈਂਟਰਲਾਈਜ਼ ਪੋਲਿਟਿਕਸ ਆ, ਚਾਹੇ bjp ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਇਹਨਾਂ ਨੇ ਹਮੇਸ਼ਾ ਹੀ ਸਟੇਟਾਂ ਦੇ ਰਾਜਾਂ ਦੇ ਹੱਕ ਖੋਹੇ ਨੇ ਤੇ ਉਹਨਾਂ ਨੂੰ ਖਤਮ ਕਰਨ ਦੀ ਗੱਲ, ਜਜ਼ਬ ਕਰਨ ਦੀ ਗੱਲ ਕੀਤੀ ਹੈ। ਸੋ ਪਾਰਟੀ ਤਾਂ ਹੁਣ ਪੰਜਾਬ ਕੋਲੇ ਇੱਕੋ ਇੱਕ ਪੱਕੀ ਆ, ਸ਼੍ਰੋਮਣੀ akali dal ਅੰਮ੍ਰਿਤਸਰ।
ਕਿਤੇ ਨਾ ਕਿਤੇ ਅੰਮ੍ਰਿਤਵੀਰ ਜੀ, ਜੇ ਕਦੋਂ ਸ਼੍ਰੋਮਣੀ akali dal ਅੰਮ੍ਰਿਤਸਰ ਦਾ ਜ਼ਿਕਰ ਆਉਂਦਾ ਹੈ, ਮਾਨ ਸਾਹਿਬ ਦਾ ਜ਼ਿਕਰ ਆਉਂਦਾ ਹੈ, ਲੋਕਾਂ ਦੀ ਧਾਰਨਾ ਇਹ ਬਣੀ ਹੋਈ ਹੈ ਕਿ ਮਾਨ ਨੇ ਤਾਂ ਜੀ ਲੋਕਾਂ ਦੇ ਪੁੱਤ ਮਰਵਾਤੇ, ਖਾਲਿਸਤਾਨ ਦੀ ਗੱਲ ਕਰਦੇ ਹੋ ਤੁਸੀਂ, ਕਹਿੰਦੇ ਹੋ ਖੇਤਰੀ ਪਾਰਟੀ ਆ, ਲੋਕਾਂ ਦੇ ਮੁੱਦੇ ਚੁੱਕੇ ਨੇ, ਤਾਂ ਅੰਮ੍ਰਿਤਸਰ ਜਿਹੜਾ akali dal ਹੈਗਾ ਆ ਉਹ ਸਿਰਫ ਇੱਕ ਖਾਲਿਸਤਾਨ ਦੇ ਮੁੱਦੇ ਤੇ ਸਿਮਟ ਕੇ ਰਹਿ ਗਿਆ, ਜਾਂ ਫਿਰ ਉਹ ਸਹੀ ਮੈਸੇਜ ਹੀ ਨਹੀਂ ਦੇਣਾ ਚਾਹੁੰਦੇ। ਹੁਣ ਜੇਕਰ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਆ ਸੰਤਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਤਾਂ ਲੁਧਿਆਣੇ ਦੇ ਵਿੱਚ ਸੰਤਾਂ ਦੀ ਤਸਵੀਰ ਨੂੰ ਲੈ ਕੇ ਸਿੱਖ ਨਾਲ ਕੁੱਟਮਾਰ ਹੋਈ ਹੈ, ਇਹ ਸਾਰੇ ਫਲਸਫੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਇਹ ਮੈਂ ਤੁਹਾਨੂੰ ਦੱਸਦਾ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ 12 ਤਰੀਕ ਦਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਨਮ ਦਿਨ ਹੈ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ, ਸਮੁੱਚੀ ਸਿੱਖ ਕੌਮ ਨੂੰ ਤੇ ਸ਼ਾਂਤੀ ਪਸੰਦ ਲੋਕਾਂ ਨੂੰ ਅਪੀਲ ਕਰਦਾ ਕਿ 12 ਤਰੀਕ ਨੂੰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਵੱਧ ਚੜ੍ਹ ਕੇ ਸੰਗਤ ਇੱਥੇ ਹਿੱਸਾ ਪਾਵੇ, ਤਾਂ ਕਿ ਜੇ ਸੰਤਾਂ ਦੇ ਜਨਮ ਦਿਨ ਤੇ ਇੱਥੇ 50,000 ਦਾ ਇਕੱਠ ਹੁੰਦਾ ਹੈ ਤਾਂ ਸਮੇਂ ਦੀ ਸਰਕਾਰ, ਜਿਹੜੇ ਨਫ਼ਰਤੀ ਲੋਕ ਨੇ, ਉਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਜਿਹੜਾ ਲੁਧਿਆਣੇ ਕੇਸ ਹੋਇਆ, ਤੁਸੀਂ ਗੱਲ ਕਰੋ, ਉੱਥੇ ਵੀ ਆਪਣੀ ਪਾਰਟੀ ਦੇ ਨੌਜਵਾਨ ਆਗੂਆਂ ਨੇ ਉਸ ਦਾ ਮੋਰਚਾ ਸੰਭਾਲਿਆ। ਤੁਸੀਂ ਇਹ ਦੇਖੋ ਨਾ, ਅਸੀਂ ਇੱਕ ਆਪਣੇ ਆਈਡਲ ਦੀ ਪੰਜਾਬ ਦੇ ਵਿੱਚ ਰਹਿੰਦੇ ਹੋਏ ਤਸਵੀਰ ਨਹੀਂ ਲਾ ਸਕਦੇ। ਉਹਨਾਂ ਦਾ ਉਹ ਸੋਚ ਆ ਉਹਨਾਂ ਦੀ, ਸਾਨੂੰ ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ, ਜਿਹਨੂੰ ਜੋ ਚੰਗਾ ਲੱਗਦਾ ਕਰੇ, ਆਪਣੀ ਆਈਡੀਓਲੋਜੀ ਦੇ ਮੁਤਾਬਕ ਜੋ ਕਰਨਾ ਕਰੇ। ਸੰਤਾਂ ਦੀ ਫੋਟੋ ਨੂੰ ਦੇਖ ਕੇ ਉਹਦੇ ਨਾਲ ਕੁੱਟਮਾਰ ਕੀਤੀ। ਉਹ ਮੁੰਡਾ ਕਹੀ ਜਾਂਦਾ ਜੀ ਗੱਡੀ ਲੱਗ ਗਈ ਆ, ਮੇਰੀ ਗਲਤੀ ਹੈ, ਜੋ ਹਰਜਾਨਾ ਲਾਉਣਾ ਮੈਨੂੰ ਲਾ ਦਿਓ। ਪਹਿਲਾਂ ਤਾਂ ਜਿਹਦੇ ਨਾਲ ਗੱਡੀ ਟਕਰਾਈ ਸਿੱਖ ਮੁੰਡੇ ਦੀ, ਉਹਨਾਂ ਨੇ ਕੁੱਟਿਆ। ਉਸ ਤੋਂ ਬਾਅਦ ਪੁਲਿਸ ਦੇ ਲੈ ਜਾ ਕੇ ਪੁਲਿਸ ਨੇ ਕੁੱਟਿਆ ਉਹ। ਤੇ ਕਹਿਣ ਦਾ ਕੀ ਭਾਵ ਹੈ ਕਿ ਜੇ ਇੱਥੇ 50,000 ਬੰਦਾ ਅੱਜ ਸੰਤਾਂ ਦੇ ਜਨਮ ਦਿਨ ਤੇ ਇਕੱਠਾ ਹੋਊਗਾ, ਜਿਹੜੇ ਸੰਤਾਂ ਨੂੰ ਸੰਗਤ ਪਿਆਰ ਕਰਦੀ ਆ, ਭਾਵੇਂ ਕਿਸੇ ਵੀ ਪਾਰਟੀ, ਕਿਸੇ ਵੀ ਧਰਮ, ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦਾ, ਉਹਨੂੰ ਇੱਥੇ 12 ਫਰਵਰੀ ਨੂੰ ਹਾਜ਼ਰੀ ਲਾਉਣੀ ਚਾਹੀਦੀ ਹੈ। ਔਰ ਮੈਂ ਦੂਸਰੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਜੇ ਸੰਗਤ ਇੱਥੇ ਆਏਗੀ ਤਾਂ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਸੰਤਾਂ ਨੂੰ ਪਿਆਰ ਕਰਨ ਵਾਲੀ ਸੰਗਤ ਬਹੁਤ ਹੈ, ਅਸੀਂ ਇਹਨਾਂ ਨਾਲ ਨਾ ਕਿਸੇ ਪ੍ਰਕਾਰ ਤੇ ਪੰਗਾ ਲਈਏ, ਤਾਂ ਉਹਨਾਂ ਨੂੰ ਇਹ ਸੁਨੇਹਾ ਪਹੁੰਚੇਗਾ। ਮੇਰੀ ਬੇਨਤੀ ਇਹ ਹੈ ਕਿ ਸੰਗਤ ਵੱਧ ਤੋਂ ਵੱਧ 12 ਫਰਵਰੀ ਨੂੰ ਇੱਥੇ ਪਹੁੰਚੇ ਤਾਂ ਕਿ ਫਿਰਕਾ ਪ੍ਰਸਤੀ ਲੋਕਾਂ ਨੂੰ ਇਹ ਸੁਨੇਹਾ ਮਿਲ ਜੇ। ਪਰ ਇਹ ਘਟਨਾ ਜਿੱਥੇ ਹੀ ਹੋਈ ਆ, ਬਹੁਤ ਮੰਦਭਾਗੀ ਘਟਨਾ, ਪਰ ਉੱਥੋਂ ਦੇ ਸੀਨੀਅਰ ਅਫਸਰ ਪੁਲਿਸ DSP ਸਾਹਿਬ ਨੇ ਉਹ ਉੱਥੇ ਮੁਲਾਜ਼ਮਾਂ ਤੇ ਉਹਨਾਂ ਨੂੰ ਪਰਚਾ ਜਾਂ ਸਸਪੈਂਡ ਵੀ ਕੀਤਾ, ਜੋ ਸਾਡੀ ਯੂਥ ਦੀ ਟੀਮ ਨੇ ਸਾਨੂੰ ਦੱਸਿਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਚੰਗੇ ਮਾੜੇ ਸਾਰੇ ਬੰਦਿਆਂ 'ਚ ਹੀ ਹੁੰਦੇ ਨੇ, ਚੰਗੇ ਮਾੜੇ ਸਾਰੇ ਪ੍ਰਸ਼ਾਸਨ ਦੇ ਸਾਰੇ ਅਦਾਰਿਆਂ 'ਚ ਹੁੰਦੇ ਨੇ, ਪਰ ਜਿੱਥੇ ਮਾੜੇ ਲੋਕ ਨੇ ਉੱਥੇ ਚੰਗੇ ਲੋਕ ਵੀ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਉਹ ਨਿਆਂ ਪਸੰਦ ਲੋਕਾਂ ਦੀ ਗੱਲ ਉੱਥੇ ਸੁਣੀ, ਉਸ ਨੌਜਵਾਨ ਨੂੰ ਇਨਸਾਫ ਦਿਵਾਇਆ।
ਜੀ ਬਿਲਕੁਲ। ਅੰਮ੍ਰਿਤਵੀਰ ਜੀ, ਜੇ ਗੱਲ ਕਰੀਏ ਤਾਂ ਯੂਥ ਜਿਹੜਾ ਕਿ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਯੂਥ ਨੂੰ ਕੀ ਦਿਖਦਾ ਪਿਆ ਕਿ ਆਪਸੀ ਸ਼ਬਦੀ ਵਾਰ ਹੋ ਰਹੇ ਨੇ, ਚਾਹੇ ਉਹ ਕਾਂਗਰਸ ਤੇ bjp ਦੀ ਗੱਲ ਹੋਵੇ, ਚਾਹੇ ਉਹ akali dal ਦੇ ਨਾਲ bjp ਨੂੰ ਜੋੜ ਕੇ ਦੇਖਿਆ ਜਾ ਸਕੇ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਤੇ akali dal ਦੀ ਖਿੱਚੋਤਾਣ ਜਿਹੜੀ ਉਹ ਚੱਲਦੀ ਹੈ, ਤਾਂ ਕਿਵੇਂ ਯੂਥ ਇਸ ਨੂੰ ਕਿਵੇਂ ਵੇਖਦਾ? ਜਿਸ ਤਰ੍ਹਾਂ ਤੁਸੀਂ ਸ਼੍ਰੋਮਣੀ akali dal ਅੰਮ੍ਰਿਤਸਰ ਦੀ ਗੱਲ ਕੀਤੀ ਹੈ ਕਿ ਇੱਕ ਖੇਤਰੀ ਪਾਰਟੀ ਹੈ, ਤੁਸੀਂ ਕਿਹਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਕੇਂਦਰ ਦੇ ਅਧੀਨ ਚੱਲਦੀਆਂ ਨੇ, ਸੈਂਟਰਲ ਨੇ ਸਾਰੀਆਂ, ਤਾਂ ਹੁਣ ਜਿਹੜਾ ਕਿ akali dal ਨੂੰ ਕਿਵੇਂ ਵੇਖਦੇ ਹੋ, ਜਿੱਥੇ ਕਿ 2 ਦਸੰਬਰ ਨੂੰ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ ਸੀ ਸਾਰੇ akali dal ਇਕੱਠੇ ਕਰਨ ਨੂੰ, ਤੇ ਮਜੀਠੀਆ ਨੇ ਇਹ ਗੱਲ ਕਹੀ ਸੀ ਕਿ ਉਹ ਨੰਗੀ ਪੈਰੀ ਜਾਏਗਾ, ਤਾਂ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਸ਼੍ਰੋਮਣੀ akali dal ਅੰਮ੍ਰਿਤਸਰ ਇਸ ਸਮਝੌਤੇ ਨੂੰ ਮੰਨੇਗਾ ਜਾਂ ਫਿਰ ਜਿਹੜੇ akali dal ਦੇ ਆਪਣੇ ਜਿਹੜੇ ਆਪਣੇ ਮੁੱਦੇ ਹੈਗੇ ਨੇ ਅੰਮ੍ਰਿਤਸਰ ਤੇ?
ਦੇਖੋ, ਗੱਲ ਇਸ ਪ੍ਰਕਾਰ ਹੈ, ਨੰਬਰ 1 ਤੇ ਤਾਂ ਮਜੀਠੀਆ ਸਾਹਿਬ ਨੇ ਗੱਲ ਕਹੀ ਹੈ ਵੀ ਅਸੀਂ ਨੰਗੇ ਪੈਰੀ ਜਾਵਾਂਗੇ, ਤੇ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੋ ਗਿਆ ਫਿਰ ਮਜੀਠੀਆ ਸਾਹਿਬ ਉਹ ਤੋਂ ਉੱਪਰ ਹੋ ਗਏ ਕਿਤੇ? ਜੇ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਕਿ ਸਾਰੀਆਂ ਪਾਰਟੀਆਂ, ਸ਼੍ਰੋਮਣੀ akali dal ਹੋ ਗਈ ਜਾਂ ਹੋਰ akali dal ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਜਿਹੜੀਆਂ ਖੇਤਰੀ ਪਾਰਟੀਆਂ ਨੇ, akali dal ਇਕੱਠਾ ਹੋਣਾ ਚਾਹੀਦਾ, ਤੇ ਚਲੋ ਠੀਕ ਹੈ, ਮਜੀਠੀਆ ਸਾਹਿਬ ਦਾ ਚੰਗਾ ਉਪਰਾਲਾ, ਉਹਨਾਂ ਨੂੰ ਕਰਨੀ ਚਾਹੀਦੀ ਹੈ, ਪਰ ਗੱਲ ਇਹ ਹੈ ਵੀ ਜਿਹਨੇ ਵੀ ਖਾਲਿਸਤਾਨ ਦੇ ਮੁੱਦੇ ਤੇ ਸਾਡਾ ਸਾਥ ਦੇਣਾ, ਸਾਡੇ ਵੱਲੋਂ ਉਹਨਾਂ ਨੂੰ ਜੀ ਆਇਆਂ ਆ ਪਰ
ਜੀ।
ਸਾਡੇ ਜਿਹੜੇ ਮੁੱਦੇ ਨੇ ਉਹ ਸਾਡੇ, ਜੇ ਕਿਸੇ ਨੇ ਸਾਡੇ ਨਾਲ ਸਮਝੌਤਾ ਕਰਨਾ, ਉਹ ਬਰਕਰਾਰ ਰਹਿਣਗੇ ਅਸੀਂ ਆਪਣੇ ਮੁੱਦਿਆਂ ਤੇ ਕਿਸੇ ਪ੍ਰਕਾਰ ਦਾ, ਖਾਲਿਸਤਾਨ ਤੇ, ਪੰਜਾਬ ਦੇ ਵਾਧੂ ਹੱਕਾਂ ਤੇ, ਹੁਣ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਵਾਧੂ ਹੱਕਾਂ ਦੀ ਗੱਲ ਕਰਦੇ ਹਾਂ ਜਿਹੜੇ ਸਾਡੇ ਹੈਗੇ ਨੇ।
ਜੀ।
ਜੇ ਉਹ ਹੱਕ ਸਾਨੂੰ ਮਿਲਦੇ ਰਹਿੰਦੇ ਜਾਂ ਪਾਣੀ ਆ ਸਾਡਾ, ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਪਿਛਲੇ ਦਿਨੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਲ ਮੁਲਾਕਾਤ ਹੋਈ ਹੈ, ਉਹਦੇ ਵਿੱਚ ਵੀ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਇਹਨਾਂ ਦਾ ਅੰਦਰ ਖਾਤੇ ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ ਸਮਝੌਤਾ ਹੋ ਗਿਆ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾਣ ਦੇ ਆਸਾਰ ਵੱਧ ਚੁੱਕੇ ਨੇ। ਮੈਂ ਬੇਨਤੀ ਕਰਦਾ ਕਿ ਜਦੋਂ ਪਿਛਲੇ ਦਿਨਾਂ 'ਚ ਹੜ੍ਹ ਆਏ, ਉਦੋਂ ਤਾਂ ਰਾਜਸਥਾਨ ਨੇ ਵੀ ਪਾਣੀ ਲੈਣਾ ਬੰਦ ਕਰਤਾ ਜੀ, ਉਦੋਂ ਹਰਿਆਣੇ ਨੇ ਵੀ ਪਾਣੀ ਲੈਣਾ ਬੰਦ ਕਰਤਾ। ਜਦੋਂ ਪੰਜਾਬ ਦੀ ਜਿਹੜੀ ਮਾਰ ਹੈ, ਪਾਣੀ ਦੀ ਮਾਰ ਹੈ ਜਿਹੜੀ, ਮਾਫੀ ਚਾਹੁੰਦਾ, ਪਾਣੀ ਦੀ ਮਾਰ ਆ ਉਹ ਪੰਜਾਬ ਨੂੰ ਪੈਂਦੀ ਹੈ। ਜਦੋਂ ਸਾਡੇ ਕੋਲੇ ਪਾਣੀ ਦੀ ਘਾਟ ਆ ਤਾਂ ਸਾਰੇ ਮੰਗੀ ਜਾਂਦੇ ਆ। ਸੋ ਕਹਿਣ ਦਾ ਭਾਵ ਆ, ਜਦੋਂ ਸਾਡੇ ਤੇ ਦੁੱਖ ਦੀ ਘੜੀ ਆ, ਸਾਡੇ ਨਾਲ ਉਦੋਂ ਖੜੋ ਵੀ। ਦੂਸਰੀ ਗੱਲ, ਪਾਣੀ ਹਰਿਆਣੇ ਨੂੰ ਵੀ ਜਾਂਦਾ, ਪਾਣੀ ਰਾਜਸਥਾਨ ਨੂੰ ਵੀ ਜਾਂਦਾ, ਉਹ ਸਾਡੇ ਪਾਣੀ ਚੋਂ ਹੋਰ ਪਾਣੀ ਲੈਣ ਦੀ ਸੋਚ ਰਹੇ ਨੇ। ਸੋ ਮੇਰੀ ਬੇਨਤੀ ਇਹ ਹੈ, ਇੱਕ ਪਾਸੇ ਬਿਹਾਰ ਸਟੇਟ ਹੈ, ਬਿਹਾਰ ਹਰ ਸਾਲ ਹੜ੍ਹ ਆਉਂਦੇ ਨੇ, ਕਿੰਨੇ ਲੋਕ ਮਰਦੇ ਆ, ਕਿੰਨਾ ਨੁਕਸਾਨ ਹੁੰਦਾ ਉੱਥੇ। ਜੇ ਬਿਹਾਰ ਤੋਂ ਪਾਣੀ ਵਾਇਆ ਚੈਨਲ ਦਿੱਲੀ ਆ ਜੇ, ਦਿੱਲੀ ਤੋਂ ਹਰਿਆਣੇ ਆ ਜੇ, ਕੀ ਇਤਰਾਜ਼ ਹੈ ਕਿਸੇ ਨੂੰ? ਕਰਨ ਨੂੰ ਸਰਕਾਰਾਂ ਕੀ ਨਹੀਂ ਕਰ ਸਕਦੀਆਂ? ਸੈਂਟਰ ਦੀ ਸਰਕਾਰ ਕੀ ਨਹੀਂ ਕਰ ਸਕਦੀ? ਉਹ ਕਰਨ ਤੇ ਆਉਂਦੀ ਹੈ। ਪੰਜਾਬ ਨੂੰ ਅੱਜ ਹੜੱਪਣ ਨੂੰ ਫਿਰਦੇ ਆ ਉਹ। ਤਾਂ ਉਹ ਉਹਨਾਂ ਸਟੇਟਾਂ 'ਚ ਸਾਰੀਆਂ 'ਚ ਉੱਥੋਂ ਲੱਗਦੀ ਸਰਕਾਰ ਉਹਨਾਂ ਦੇ ਉੱਥੋਂ ਚੱਲਦੇ ਹੋਏ, ਕੱਲਾ ਪੰਜਾਬ ਤੇ ਬੰਗਾਲ ਹੀ ਨਹੀਂ ਉਹਨਾਂ ਕੋਲ ਬਚੇ, ਜਾਂ ਦੋ ਤਿੰਨ ਅਦਰ ਸਟੇਟਾਂ ਨੇ ਜਿਹੜੀਆਂ ਡਾਊਨ ਸਾਊਥ 'ਚ ਚਲੇ ਜਾਂਦੀਆਂ ਨੇ, ਉਹ ਸਟੇਟਾਂ ਤੇ ਉਹਨਾਂ ਦਾ ਕਬਜ਼ਾ ਨਹੀਂ। ਬਾਕੀ ਤਾਂ ਉਹ ਆਪਣੇ ਲੋਕਾਂ ਨੂੰ ਬਚਾ ਵੀ ਸਕਦੇ ਆ। ਇੱਕ ਪਾਸੇ ਤਾਂ ਬਿਹਾਰ 'ਚ ਪਾਣੀ ਨਾਲੋਂ ਮਾਰੀ ਜਾਂਦੇ ਆ, ਦੂਜੇ ਪਾਸੇ ਹਰਿਆਣੇ ਵਾਸਤੇ ਪਾਣੀ ਮੰਗੀ ਜਾਂਦੇ ਆ। ਸੋ ਮੇਰੀ ਬੇਨਤੀ ਇਹ ਹੈ ਕਿ ਪੜ੍ਹੇ ਲਿਖੇ ਲੀਡਰਾਂ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਵਧੀਆ ਦੇਸ਼ ਵਾਸਤੇ ਜਾਂ ਸੋਚ ਰੱਖਦੇ ਹੋਣ, ਜੋ ਉਹਨਾਂ ਦੀ ਆਈਡੀਓਲੋਜੀ ਆ। ਪਰ ਸਾਡੀ ਹੁਣ ਆਈਡੀਓਲੋਜੀ ਇਹ ਆ ਵੀ ਅਸੀਂ ਖਾਲਿਸਤਾਨ ਦੀ ਮੰਗ ਕਰਦੇ ਆ। ਉਹਦਾ ਇਹੀ ਕਾਰਨ ਹੈ ਕਿ ਸਾਨੂੰ ਇੱਥੇ ਇਨਸਾਫ ਨਹੀਂ ਮਿਲਿਆ। 1984 ਦੇ ਵਿੱਚ ਦਿੱਲੀ ਸਾਡੇ ਨਾਲ ਕੀ ਵਾਪਰਿਆ, ਪਿਛਲੇ ਦਿਨੀ ਸਾਨੂੰ ਦੁਬਾਰਾ ਦੇਸ਼ ਦੇ ਵਿੱਚ ਬੇਗਾਨੇ ਕਰ ਦਿੱਤਾ ਗਿਆ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ। ਕਿੰਨੇ ਨੌਜਵਾਨਾਂ ਦਾ ਉੱਥੇ ਘਾਣ ਹੋਇਆ, ਪਤਿਤ ਹੋਈਆਂ ਬੀਬੀਆਂ ਉੱਥੇ। ਜੇ ਹੁਣ ਵੀ ਸਾਡੇ ਨਾਲ ਇਸ ਤਰ੍ਹਾਂ ਦਾ ਇਨਸਾਫ ਨਹੀਂ ਹੋ ਸਕਦਾ, ਫਿਰ ਅਸੀਂ ਖਾਲਿਸਤਾਨ ਹੀ ਮੰਗਾਂਗੇ, ਹੋਰ ਕੀ ਮੰਗਾਂਗੇ? ਮੰਗਾਂਗੇ ਸ਼ਾਂਤੀਪੂਰਨ ਤਰੀਕੇ ਨਾਲ, ਇਹ ਵੀ ਗੱਲ ਹੈ। ਅਸੀਂ ਕਿਸੇ ਤਰ੍ਹਾਂ ਦਾ
ਨਹੀਂ ਕਿਹਾ ਇਹ ਵੀ ਜਾ ਰਿਹਾ ਕਿ ਲਗਾਤਾਰ ਜਿਹੜਾ ਕਿ ਕਾਨੂੰਨ ਦੇ ਮੁਤਾਬਕ ਹੀ ਜਿਹੜਾ ਸਭ ਕੁਝ ਹੋ ਰਿਹਾ, ਤੇ ਫਿਰ ਤੁਹਾਡੀ ਆਜ਼ਾਦੀ ਕਿਵੇਂ ਨਹੀਂ ਹੈਗੀ?
ਦੇਖੋ, ਮੈਂ ਗੱਲ ਉਹੀ ਕਰਦਾ, ਪਿਛਲੇ ਦਿਨਾਂ 'ਚ ਤੁਸੀਂ ਫਿਰ ਗੱਲ ਹੋਰ ਪਾਸੇ ਚਲੀ ਜਾਂਦੀ ਹੈ। ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਮਜੀਠੀਆ ਸਾਹਿਬ ਨੂੰ, ਉਸੇ ਦਿਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਨੇ ਜਿਹੜੇ, ਉੱਥੇ ਗਏ ਹੁੰਦੇ ਆ। ਸੋ ਕਿਤੇ ਨਾ ਕਿਤੇ ਚੀਜ਼ਾਂ ਮੈਚ ਕਰਦੀਆਂ ਨੇ। ਜੇ ਬੰਦਾ ਤੀਖਣ ਬੁੱਧੀ ਨਾਲ ਸੋਚ ਕੇ ਦੇਖਦਾ। ਤੇ ਮਤਲਬ ਮੈਂ ਤਾਂ ਇਹ ਗੱਲ ਕਹਿਣਾ ਵੀ ਸੁਪਰੀਮ ਕੋਰਟ ਵੀ ਇਹਨਾਂ ਦੇ ਦਾਇਰੇ 'ਚ ਹੀ ਹੈ, ਸਾਰਾ ਕੁਝ ਇਹਨਾਂ ਦੇ ਕੋਲ ਹੈ। ਉਧਰ ਬਾਬਾ ਜੀ ਜਾਂਦੇ ਨੇ, ਉਹ ਕਹਿੰਦੇ ਨੇ ਮੇਰਾ ਯਾਰ ਹੈ ਵੀ ਠੀਕ ਠਾਕ ਹੈ ਸਾਰਾ ਕੁਝ, ਵੀ ਇਹਨੇ ਕੁਝ ਕੀਤਾ ਨਹੀਂ। ਉਧਰੋਂ ਸੁਪਰੀਮ ਕੋਰਟ ਦਾ ਹੁਕਮ ਹੋ ਜਾਂਦਾ ਕਿ ਮਜੀਠੀਆ ਸਾਹਿਬ ਨੂੰ ਅੱਜ ਬੇਲ ਦਿੱਤੀ ਗਈ। ਮੈਂ ਕਹਿਣਾ ਭਾਵ ਆ ਵੀ ਜੋ ਮਰਜ਼ੀ ਹੈ, ਉੱਥੇ ਕੌਣ ਬੈਠਾ? ਉੱਥੇ ਰੱਬ ਬੈਠਾ, ਉੱਥੇ ਵੀ ਬੰਦੇ ਇਨਸਾਨ ਨੇ। ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਹਾਂ, ਪਰ ਬੰਦੇ ਗਲਤ ਹੁੰਦੇ ਨੇ, ਕਿਉਂ ਨਹੀਂ ਹੁੰਦੇ? ਇੱਕ ਪਾਸੇ ਰਾਜਸਥਾਨ ਦੇ ਵਿੱਚ ਅਡਾਨੀ ਨੂੰ ਹੋ ਜਾਂਦਾ ਜੁਰਮਾਨਾ ਉਹ ਜੱਜ ਘੰਟਾ ਨਹੀਂ ਟੱਪਦਾ, ਉਹਦੀ ਦੂਜੀ ਜਗ੍ਹਾ ਟ੍ਰਾਂਸਫਰ ਹੁੰਦੀ ਆ।
ਜੀ,
ਜਿਹੜਾ ਜੱਜ ਉੱਥੇ ਆਉਂਦਾ ਉਹ ਕਹਿੰਦਾ ਵੀ ਨਹੀਂ, ਪਿਛਲਾ ਜੱਜ ਗਲਤ ਕਰ ਗਿਆ। ਸੋ ਕਹਿਣ ਦਾ ਭਾਵ ਕੀ ਹੈ, ਬੈਠੇ ਤਾਂ ਬੰਦੇ ਹੀ ਨੇ ਨਾ। ਜਦੋਂ ਸੰਵਿਧਾਨ ਬਣਿਆ, ਡਾਕਟਰ ਬੀ ਆਰ ਅੰਬੇਦਕਰ ਨੂੰ ਪੁੱਛਿਆ ਕਿ ਇਹ ਸੰਵਿਧਾਨ ਠੀਕ ਹੈ ਜਾਂ ਗਲਤ? ਉਹ ਕਹਿੰਦਾ ਮੈਂ ਜੋ ਸੰਵਿਧਾਨ ਬਣਾਇਆ ਸਹੀ ਬਣਾਇਆ, ਪਰ ਇਹਨੂੰ ਲਾਗੂ ਕਰਨਾ ਉਸ ਸਮੇਂ ਦੇ ਜਿਹੜੇ ਰਾਜੇ ਹੋਣਗੇ, ਜਿਹੜੇ ਸਰਕਾਰ ਚਲਾਉਂਦੇ ਹੋਣਗੇ, ਉਹਨਾਂ ਤੇ ਡਿਪੈਂਡ ਕਰਦਾ ਵੀ ਸੰਵਿਧਾਨ ਸਹੀ ਹੋਏਗਾ ਜਾਂ ਗਲਤ ਹੋਏਗਾ।
ਗਲਤ ਹੋਇਆ।
ਪਰ ਅਸੀਂ ਸੰਵਿਧਾਨ ਦਾ ਵਿਰੋਧ ਕਰਦੇ ਹਾਂ ਅੱਜ। ਕਾਰਨ ਕੀ ਹੈ? ਅੱਜ ਗਲਤ ਹੱਥਾਂ ਚਲਿਆ ਗਿਆ ਸੰਵਿਧਾਨ। ਅਸੀਂ ਅੰਬੇਦਕਰ ਸਾਹਿਬ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਕਹਿੰਦੇ ਗਲਤ ਹੱਥਾਂ ਚਲਿਆ ਗਿਆ। ਦੂਸਰੀ ਗੱਲ, ਅਸੀਂ ਕਹਿੰਦੇ ਵੀ bjp ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਸੰਵਿਧਾਨ 'ਚ ਰਿਹਾ ਕੀ ਹੈ? ਸੰਵਿਧਾਨ 'ਚ 1951 ਤੋਂ ਲੈ ਕੇ ਲਾਅ ਮਿਨਿਸਟਰ ਸੀਗੇ ਅੰਬੇਦਕਰ ਸਾਹਿਬ, ਉਦੋਂ ਉਹਨਾਂ ਨੇ ਰਿਜ਼ਾਈਨ ਇਸ ਕਰਕੇ ਕੀਤਾ ਸੀ ਵੀ ਜਿਹੜਾ ਮੈਂ ਬਣਾਇਆ ਤੇ ਤੁਸੀਂ ਉਦੋਂ ਹੀ ਦੱਸ ਦੇ, ਹੁਣ ਤੁਸੀਂ ਸਾਰਾ ਮੇਰਾ ਪਲਟ ਕੇ ਰੱਖਤਾ। ਸੋ ਕਹਿਣ ਦਾ ਭਾਵ ਕੀ ਹੈ, ਜੇ ਉਹ ਸਾਨੂੰ ਆਪਣਾ ਚਾਹੁੰਦੇ ਨੇ, ਆਪਣਾ ਬਣਾਉਣਾ ਰੱਖਣਾ ਚਾਹੁੰਦੇ ਨੇ, ਤਾਂ ਜਿਹੜਾ ਧਾਰਾ 25(2) ਜਿਹਦੇ ਵਿੱਚ ਹਿੰਦੂ, ਮੁਸਲਿਮ, ਹਿੰਦੂ ਦੇ ਵਿੱਚ ਨਾ ਬ੍ਰੈਕਟ 'ਚ ਪਾ ਕੇ ਜੈਨ, ਬੁੱਧਿਜ਼ਮ, ਸਿੱਖ, ਉਹ ਬ੍ਰੈਕਟ 'ਚ ਨਾ ਰੱਖੋ, ਉਹਨੂੰ ਹਿੰਦੂ ਤੋਂ ਬਾਅਦ comma Jain, comma Buddhist, comma Sikh। ਉਹ ਇਹ ਗੱਲ ਦੱਸਣੀ ਚਾਹੁੰਦੇ ਨੇ ਵੀ ਜਿਹੜੇ ਬੁੱਧੀ ਨੇ, ਬੋਧੀ ਨੇ, ਜਿਹੜੇ ਜੈਨੀ ਨੇ, ਜਿਹੜੇ ਸਿੱਖ ਨੇ, ਇਹ ਹਿੰਦੂ ਨੇ। ਉਹ ਇਹ ਗੱਲ ਦਰਸਾਉਣੀ ਚਾਹੁੰਦੇ ਨੇ। ਪਰ ਅਸੀਂ ਇਹ ਗੱਲ ਕਹਿੰਦੇ ਨਾ ਹਮ ਹਿੰਦੂ ਨਾ ਹਮ ਮੁਸਲਮਾਨ।
ਸਾਡੀ ਆਪਣੀ ਵੱਖਰੀ ਪਛਾਣ,
ਸਾਡੀ ਵੱਖਰੀ ਪਛਾਣ ਆ। ਕਹਿਣ ਦਾ ਭਾਵ ਕੀ ਆ, ਉਹ ਸਾਨੂੰ ਆਪਣੇ 'ਚ ਜਜ਼ਬ ਕਰਨ ਨੂੰ ਫਿਰਦੇ ਨੇ ਕਿ ਅਸੀਂ ਨਹੀਂ ਜੀ ਇਹ ਸਾਡੇ ਹੀ ਨੇ। ਅੱਜ bjp ਨੂੰ ਪੰਜਾਬ ਦਾ ਪਿਆਰ ਕਾਹਤੇ ਚੜਿਆ ਹੋਇਆ? ਇਸੇ ਕਰਕੇ ਚੜਿਆ ਹੋਇਆ ਕਿ ਅਸੀਂ ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਜਜ਼ਬ ਕਰ ਲਈਏ। ਦੂਸਰੀ ਗੱਲ, ਅੱਜ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਅੱਜ ਸਾਡੇ ਵਿੱਚ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਵਿਪਰਵਾਦ ਵੱਧ ਗਿਆ। ਤੁਸੀਂ ਮੇਰੇ ਤੇ ਸਿੱਖ ਧਰਮ ਦੇ ਬੰਦੇ ਵਿਰੋਧ ਵੀ ਕਰ ਸਕਦੇ ਆ, ਪਰ ਅਸੀਂ ਗੁਰੂ ਸਾਹਿਬ ਤੋਂ ਜੋ ਉਹਨਾਂ ਦੇ ਸਿੱਖਿਆਵਾਂ ਤੇ ਉਹਨਾਂ ਤੋਂ ਦੂਰ ਹੋ ਗਏ। ਇਹਦੀ ਸੌਖੀ ਐਗਜ਼ਾਮਪਲ ਇਹ ਕਹਿਣਾ, ਮੈਂ ਪਿਛਲੇ ਦਿਨਾਂ 'ਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਨਿਕਲ ਕੇ ਹਟਿਆ ਤੇ ਉਹਨਾਂ ਨੇ ਰੱਜ ਕੇ ਵਿਰੋਧ ਕੀਤਾ ਮੂਰਤੀ ਪੂਜਾ ਦਾ, ਉਹਨਾਂ ਦੀ ਮੂਰਤੀਆਂ ਰੱਖ ਲਈਆਂ।
ਪਰ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਨਹੀਂ ਚੱਲਦੇ, ਉਹਨਾਂ ਨੂੰ ਨਹੀਂ ਮੰਨਦੇ, ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ ਅਸੀਂ ਸਿਰਫ ਇੱਕ ਪੂਜਾ ਕਰਦੇ ਹਾਂ। ਮੰਨ ਲਓ, ਗੁੱਸਾ ਕਰੂ ਮੇਰੀ ਸਿੱਖ ਸੰਗਤ, ਵੀ ਇੱਕ ਬੋਦੀ ਵਾਲਾ ਬਾਹਮਣ, ਇੱਕ ਦਾੜੀ ਪੱਗ ਵਾਲਾ ਬਾਹਮਣ। ਜੇ ਸਿੱਖੀ ਦੇ ਸਿਧਾਂਤਾਂ ਤੇ ਪਹਿਰਾ ਨਹੀਂ ਦੇਣਾ, ਸਾਨੂੰ ਪਹਿਰਾ ਦੇਣ ਦੀ ਲੋੜ ਆ ਸਿੱਖੀ ਦੇ ਸਿਧਾਂਤਾਂ ਤੇ, ਜੋ ਸਾਡੇ ਗੁਰੂ ਸਾਹਿਬ ਕਹਿ ਗਏ। ਹੁਣ ਇਹ ਗੁਰੂ ਸਾਹਿਬ ਨੂੰ ਰੁਮਾਲੇ ਦੇ ਵਿੱਚ ਹੀ ਲਪੇਟਣਾ ਚਾਹੁੰਦੇ ਨੇ, ਦੱਬ ਕੇ ਰੱਖਣਾ ਚਾਹੁੰਦੇ ਨੇ, ਤਾਂ ਕਿ ਲੋਕਾਂ ਨੂੰ ਸਮਝ ਨਾ ਲੱਗ ਜੇ। ਜੋ ਇਹ ਕਹਿਣ ਉਹ ਲੋਕ ਮੰਨਣ। ਅੱਜ ਨੈਰੇਟਿਵ ਇਹ ਸਿਰਿਆ ਜਾਂਦਾ। ਅੱਜ ਗੁਰੂ ਸਾਹਿਬ ਨੂੰ ਆਪਣੇ ਤਰੀਕੇ ਨਾਲ, ਜੋ ਉਹਨਾਂ 'ਚ ਲਿਖਿਆ ਹੋਇਆ, ਆਪਣੇ ਤਰੀਕੇ ਨਾਲ ਦੱਸਣਾ ਚਾਹੁੰਦੇ ਨੇ ਵੀ ਨਹੀਂ, ਗੁਰੂ ਸਾਹਿਬ ਇਹ ਨਹੀਂ ਕਹਿੰਦੇ, ਇਹ ਕਹਿੰਦੇ ਨੇ। ਜਿਹੜੀ ਇਹਨਾਂ ਦੀ ਫਿਲਾਸਫੀ ਆ, ਉਸ ਮੁਤਾਬਕ ਅੱਜ ਚੱਲਣਾ ਚਾਹੁੰਦੇ ਨੇ।
ਸੀ ਤਾਂ ਆਖਰੀ ਮੇਰਾ ਸਵਾਲ ਰਹੇਗਾ, ਰਵਨੀਤ ਬਿੱਟੂ ਨੂੰ ਜਿਹੜਾ ਕਿ ਰਾਹੁਲ ਗਾਂਧੀ ਨੇ ਗੱਦਾਰ ਕਿਹਾ, ਤਾਂ ਉਸ ਤੋਂ ਬਾਅਦ ਚੋਂ ਜਿਹੜੀ ਆ ਸ਼ਬਦੀ ਜੰਗ ਸ਼ੁਰੂ ਹੁੰਦੀ ਹੈ, ਤਾਂ ਬਾਅਦ ਦੇ ਵਿੱਚ ਦੇਖਿਆ ਇਹ ਜਾਂਦਾ ਹੈ ਕਿ ਰਵਨੀਤ ਬਿੱਟੂ ਨੇ ਕਿਹਾ ਕਿ ਜਿਹੜੀ ਪੱਗ ਮੈਨੂੰ ਆ ਰਾਹੁਲ ਗਾਂਧੀ ਨੇ ਦਿੱਤੀ ਹੈ। ਕਿਵੇਂ ਵੇਖਦੇ ਹੋ, ਯੂਥ ਇਸ ਨੂੰ ਕਿਵੇਂ ਵੇਖਦਾ, ਜਾਂ ਸ਼੍ਰੋਮਣੀ akali dal ਦੇ ਜੋ ਯੂਥ ਆਗੂ ਤੁਸੀਂ, ਜ਼ਿੰਮੇਵਾਰੀ ਵੱਡੀ ਹੈ, ਆਪਣੇ ਯੂਥ ਨੂੰ ਕਿਵੇਂ ਸਮਝਾਉਂਗੇ? ਇੱਕ ਪਾਸੇ ਕਿਹਾ ਜਾ ਰਿਹਾ ਕਿ ਜਿਹੜਾ ਕਿ ਕਾਂਗਰਸ ਨੇ 84 ਦੇ ਦੰਗੇ ਕਰਵਾਏ ਨੇ। ਜੇਕਰ ਬਿੱਟੂ ਦੀ ਗੱਲ ਕਰੀਏ ਤਾਂ ਉਹ ਵੀ ਬੇਅੰਤ ਸਿੰਘ ਦੇ ਪੋਤੇ ਸੀਗੇ, ਉਹ ਵੀ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹਿ ਕੇ ਗਏ ਨੇ, ਤਾਂ ਹੁਣ bjp ਦੇ ਵਿੱਚ ਬਹਿ ਕੇ ਕਹਿ ਰਹੇ ਨੇ ਕਿ ਕਾਂਗਰਸ ਨੇ ਜਿਹੜਾ ਸਿੱਖਾਂ ਦਾ ਘਾਣ ਕੀਤਾ ਤੇ ਪੱਗ ਜਿਹੜੀ ਆ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ।
ਦੇਖੋ, ਜਿਹੜਾ ਇਹ ਪੱਗ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ ਹੈ, ਇਹ ਇਹਨਾਂ ਦਾ ਉਸ ਵਕਤ ਦਾ ਬਿਆਨ ਹੈ ਜਦੋਂ ਇਹ ਕਾਂਗਰਸ ਦੇ ਵਿੱਚ ਸੀਗੇ। ਹੁਣ ਜਿਹੜੀ ਕੱਲ ਦੀ ਮੈਂ ਇਹ ਜਿਹੜੀ ਆਡੀਓ ਕਲਿੱਪ, ਇਹਨਾਂ ਦੀ ਵੀਡੀਓ ਕਲਿੱਪ ਵਾਇਰਲ ਹੋ ਰਹੀ ਆ, ਉਹ 'ਚ ਜਿਹੜੀ ਕਾਂਗਰਸ ਆ ਉਹ ਬਾਹਰ ਬੈਠੀ ਹੁੰਦੀ ਆ, ਵਿਰੋਧ ਕਰਦੀ ਆ ਸਮੇਂ ਦੀ ਸਰਕਾਰ, bjp ਸਰਕਾਰ ਦਾ, ਤੇ ਉੱਥੋਂ ਬਿੱਟੂ ਲੰਘ ਰਿਹਾ ਹੁੰਦਾ, ਰਵਨੀਤ ਬਿੱਟੂ, ਤੇ ਰਾਹੁਲ ਗਾਂਧੀ ਉਹਦੇ ਵੱਲ ਹੱਥ ਕੱਢਦਾ ਵੀ ਹੈਲੋ ਮਾਈ ਡੀਅਰ ਫਰੈਂਡ, ਤੇ ਉਹ ਹੱਥ ਨਹੀਂ ਮਿਲਾਉਂਦਾ।
ਹੂੰ ਹੂੰ
ਫਿਰ ਉਹਨੂੰ ਗਦਾਰ ਕਹਿ ਦਿੰਦਾ। ਫਿਰ ਬਾਅਦ ਚ ਕਹਿੰਦਾ ਮਾਈ ਟ੍ਰੇਟਰ ਫਰੈਂਡ, ਫਿਰ ਉਹ ਗਦਾਰ ਕਹਿੰਦਾ। ਤੇ ਹੁਣ ਉਹ ਗੱਲ ਨੂੰ ਰਵਨੀਤ ਬਿੱਟੂ ਪੰਜਾਬ ਦੇ ਲੋਕਾਂ ਨੂੰ ਭਾਵਨਾਤਮਕ ਰੂਪ 'ਚ ਭੜਕਾਹਟ ਦੀ ਕੋਸ਼ਿਸ਼ ਕਰ ਰਿਹਾ, ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਕਹਿੰਦਾ ਜੇ ਮੈਂ ਉਹਦੇ ਕੋਲ ਚਲਿਆ ਜਾਂਦਾ ਤਾਂ ਰਾਹੁਲ ਗਾਂਧੀ ਨੇ ਮੇਰੀ ਪੱਗ ਉਤਾਰ ਦੇਣੀ ਸੀ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈ। ਰਾਹੁਲ ਗਾਂਧੀ ਕੋਈ ਨਿਆਣਾ ਨਹੀਂ, ਉਹ ਉਹਦੀ ਪੱਗ ਤਾਰਦਾ, ਇੱਕ ਜ਼ਿੰਮੇਵਾਰ ਅਹੁਦੇ ਤੇ ਲੀਡਰ ਆਫ ਆਪੋਜੀਸ਼ਨ ਹੈ ਬੇਸ਼ੱਕ ਉਹ ਨਹੀਂ ਬਣੇ ਪਰ ਉਹ ਵੱਡੀ ਪਾਰਟੀ ਦਾ ਇੱਕ ਲੀਡਰ ਹੈਗਾ ਉਹ ਪੱਗ ਨਹੀਂ ਉਤਾਰਦਾ ਸੀ।
ਜੀ, ਜੀ,
ਦੂਸਰੀ ਗੱਲ ਕੀ ਹੈ, ਇਹ ਰਵਨੀਤ ਬਿੱਟੂ ਦਾ ਇੱਕ ਸਿੱਖਾਂ ਨੂੰ ਆਪਣੇ ਨਾਲ ਲਾਉਣ ਦਾ ਬਿਆਨ ਹੈ। ਇਸ ਗੱਲ ਤੋਂ ਸਿੱਖਾਂ ਨੂੰ ਸਮਝਣਾ ਚਾਹੀਦਾ ਕਿ ਚਾਹੇ ਰਾਹੁਲ ਗਾਂਧੀ ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ, ਇਹਨਾਂ ਦੇ ਜਿਹੜੇ ਪੁਰਖੇ ਸੀਗੇ ਉਹਨਾਂ ਨੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਹੈ। ਚਾਹੇ ਬੇਅੰਤ ਸਿੰਘ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ, ਇਹਨਾਂ ਨੇ ਸਿੱਖਾਂ ਦੇ ਪੁੱਤ ਕੋਹ ਕੋਹ ਕੇ ਮਾਰੇ ਨੇ। ਇਹ ਉਸੇ ਪਰਿਵਾਰ ਚੋਂ ਨੇ, ਇਹ ਜਿੱਧਰ ਮਰਜ਼ੀ ਚੱਲੀ ਜਾਣ। ਦੇਖੋ ਪਿੱਛੇ ਚਲਾ ਕੌਣ ਰਿਹਾ, ਬਾਈ ਦੀਪ ਸਿੱਧੂ ਕਹਿ ਗਿਆ ਡੀਪ ਸਟੇਟ ਦੇ ਕਨਸੈਪਟ ਨੂੰ। ਇਹ ਕਾਂਗਰਸ ਹੋਵੇ, bjp ਹੋਵੇ, ਇਹਨਾਂ ਨੂੰ ਡੀਪ ਸਟੇਟ ਹੀ ਚਲਾ ਰਹੀ ਆ। ਕਿਵੇਂ ਹੋਣਾ, ਕਿਉਂ ਹੋਣਾ, ਇਹ ਉਹਨਾਂ ਦੇ ਹੱਥਾਂ ਪੈਰੋਂ ਕਰ। ਇਹ ਤਾਂ ਸਾਰੇ ਅੱਗੇ ਵਾਲੇ ਤਾਂ ਚਿਹਰੇ ਮੋਹਰੇ ਨੇ, ਡੀਪ ਸਟੇਟ ਚਲਾ ਰਹੀ ਆ ਵੀ ਕੀ ਕਰਨਾ, ਕੀ ਹੋਣਾ ਚਾਹੀਦਾ।
ਜੀ।
ਰਾਹੁਲ ਗਾਂਧੀ ਜਿੱਧਰ ਮਰਜ਼ੀ ਹੋਵੇ, ਬਿੱਟੂ ਜਿੱਧਰ ਮਰਜ਼ੀ ਹੋਵੇ, ਇਹਨਾਂ ਨੂੰ ਸਿੱਖਾਂ ਨੂੰ ਖਤਮ ਕਰਨ ਤੱਕ ਹੀ ਇਹਨਾਂ ਦਾ ਧਿਆਨ ਆ ਕਿ ਇਹਨਾਂ ਦੀ ਆਪਣੀ ਚਾਪਲੂਸੀ ਜਿਵੇਂ ਮਰਜ਼ੀ ਕਰਕੇ ਅੱਗੇ ਰਹਿਣ।
ਇਹ ਬਿੱਟੂ ਕਹਿੰਦਾ ਵੀ ਜਿਹੜਾ ਕਿ ਲਗਾਤਾਰ ਕਾਂਗਰਸ ਨੇ ਸਿੱਖ ਕਤਲੇਆਮ ਕੀਤਾ, ਉਹਨਾਂ ਦਾ ਘਾਣ ਕੀਤਾ, ਸਿੱਖੀ ਦਾ ਘਾਣ ਕੀਤਾ। ਦੂਸਰੀ ਗੱਲ ਜੇ ਗੱਲ ਕਰੀਏ ਤਾਂ ਕਹਿੰਦਾ ਕਿ ਮੇਰੇ ਦਾਦਾ ਜਿਹੜਾ ਬੇਅੰਤ ਸਿੰਘ ਸੀਗਾ ਵੀ ਉਹਨਾਂ ਨੇ ਜਿਹੜਾ ਕਿ ਇਹਨੂੰ ਸਾਰਾ ਕੁਝ ਬਚਾਇਆ, ਵੀ ਕਾਂਗਰਸ ਹੁਣ ਇੱਕ ਸਿਰਫ ਗਾਂਧੀਵਾਦ ਪਾਰਟੀ ਬਣ ਚੁੱਕੀ ਹੈ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਜਿਹੜੀ ਆ ਪਾਰਟੀ ਚੇਂਜ ਕੀਤੀ ਹੈ।
ਦੇਖੋ, ਗੱਲ ਪਤਾ ਕੀ ਹੈ, ਰਵਨੀਤ ਬਿੱਟੂ ਨੂੰ ਇਹ ਗੱਲ ਪਤਾ ਲੱਗੀ ਸੀ ਵੀ bjp ਜੋ ਹੱਥਕੰਡੇ ਅਪਣਾ ਰਹੀ ਹੈ, ਇਹ ਹੁਣ ਕਾਫੀ ਸਮਾਂ ਸੈਂਟਰ ਤੇ ਰਾਜ ਕਰੇਗੀ। ਕਿਉਂ? bjp, ਈਡੀ ਇਹਨਾਂ ਕੋਲ ਹੈ, ਸੀਬੀਆਈ ਇਹਨਾਂ ਕੋਲ ਹੈ, ਜਿਹੜਾ ਕੋਈ ਲੀਡਰ ਇਹਨਾਂ ਦੇ ਖਿਲਾਫ ਬੋਲਦਾ ਜਦੇ ਚੱਕ ਕੇ ਲੈ ਜਾਂਦੇ ਆ। ਮਤਲਬ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਨੇ ਸਭ ਦੂਸਰੀਆਂ ਪਾਰਟੀਆਂ ਦਾ। ਵਿਰੋਧੀ ਧਿਰ ਨੂੰ ਕੁਝ ਸਮਝਦੇ ਹੈ ਨਹੀਂ, ਚਾਹੇ ਉਹਨੂੰ ਕਿਸੇ ਵੀ ਤਰੀਕੇ ਨਾਲ ਖਤਮ ਕਰਨ ਦੀ ਸੋਚ ਤੇ ਇਹ ਲੱਗੇ ਹੋਏ ਨੇ। ਪਹਿਲਾਂ ਹੁੰਦਾ ਸੀ, ਇੱਕ ਸਿਸਟਮ ਹੁੰਦਾ ਸੀ ਵੀ ਜਿੰਨੀ ਵਿਰੋਧੀ ਧਿਰ, ਜਿੰਨੀ ਸਮੇਂ ਦੀ ਸਰਕਾਰ ਮਹੱਤਤਾ ਰੱਖਦੀ, ਉਨੀ ਵਿਰੋਧੀ ਧਿਰ ਵੀ ਰੱਖਦੀ ਹੈ, ਸਭ ਦਾ ਸਤਿਕਾਰ ਹੁੰਦਾ ਸੀ। ਪਰ ਅੱਜ ਉਹ ਇਹਨਾਂ ਨੇ ਫਿਰਕਾ ਪ੍ਰਸਤੀ ਦਾ ਮਾਹੌਲ ਪੈਦਾ ਕਰਤਾ ਲੋਕਾਂ ਦੇ ਵਿੱਚ। ਬਹੁਤ ਮਾੜੇ ਦੇਸ਼ ਦੇ ਵਿੱਚ ਹਾਲਾਤ ਨੇ, ਇੱਕ ਬੰਦਾ ਦੂਜੇ ਨੂੰ ਦੇਖਣਾ ਪਸੰਦ ਨਹੀਂ ਕਰਦਾ, ਇਹ ਹਾਲਾਤ ਬਣਾਤੇ ਇਹਨਾਂ ਨੇ। ਹਿੰਦੂ ਮੁਸਲਮਾਨ ਦੀ ਰਾਜਨੀਤੀ ਚਰਮ ਸੀਮਾ ਤੇ ਲੈ ਕੇ ਸੁੱਟਤੀ। ਉਦੋਂ ਜਦੋਂ ਤੱਕ ਉਦੋਂ ਵੀ ਢਿੱਡ ਨਹੀਂ ਭਰਿਆ ਹਿੰਦੂ ਸਮਝ ਗਏ ਗੱਲ ਨੂੰ ਵੀ ਨਹੀਂ ਸਾਨੂੰ ਵਰਗਲਾਇਆ ਜਾਂਦਾ। ਫਿਰ ਇਹਨਾਂ ਨੇ ਪੱਤਾ ਖੇਡਤਾ ਯੂਜੀਸੀ ਦਾ। ਯੂਜੀਸੀ ਦਾ ਪਤਾ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ। ਉਹਦੇ ਵਿੱਚ ਕੀ ਹੈ, ਮੈਂ ਤੁਹਾਨੂੰ ਧਿਆਨ ਚ ਲਿਆਉਣਾ ਚਾਹੁੰਦਾ, ਮੈਂ ਐਜੂਕੇਸ਼ਨ ਦੇ ਹਰ ਪੱਖ ਨੂੰ ਨਾ ਬਹੁਤ ਬਰੀਕੀ ਨਾਲ ਦੇਖਦਾ। ਮੈਂ ਐਕਟਿਵ ਪੋਲਿਟਿਕਸ ਇਧਰੋਂ ਹੀ ਚੱਲਿਆ ਐਜੂਕੇਸ਼ਨ ਦੇ ਸਿਲਸਿਲੇ ਚੋਂ, ਰਾਜਨੀਤੀ ਚ ਆਉਣ ਦਾ ਮੇਰਾ ਮਨ ਤਾਂ ਬਣਿਆ ਸੀ। ਤੇ ਜਦੋਂ ਉਹਨਾਂ ਨੇ ਯੂਜੀਸੀ ਦਾ ਪੱਤਾ ਖੇਡਿਆ, ਉਹਦੇ ਵਿੱਚ ਕੀ ਸੀਗਾ? ਉਹਦੇ ਵਿੱਚ ਹਰ ਸਮੇਂ ਲੋੜ ਪੈਂਦੀ ਰਹਿੰਦੀ ਆ ਚੀਜ਼ਾਂ ਨੂੰ ਦੇਖ ਕੇ। ਇੱਕ ਤਾਂ ਜਿਹੜੇ ਐਸਸੀ ਐਸਟੀ ਲੋਕ ਸੀ, ਉਹਨਾਂ ਤੇ ਕ੍ਰਾਈਮ ਹੋਣ ਦੀ ਰੇਟ ਸੀ ਜਿਹੜੀ 118% ਵਧੀ ਆ। ਤੁਹਾਨੂੰ ਇਹ ਗੱਲ ਮੰਨਣੀ ਚਾਹੀਦੀ ਹੈ, 118% ਐਸਸੀ ਐਸਟੀ ਤੇ ਜਿਹੜੇ ਯੂਨੀਵਰਸਿਟੀ ਕਾਲਜ ਨੇ। ਕਹਿਣ ਦਾ ਭਾਵ ਕੀ ਆ ਵੀ ਉਹਨਾਂ ਨੇ ਲਾਗੂ ਕੀਤਾ। ਦੂਸਰੇ ਪਾਸੇ ਹੁਣ ਜਿਹੜੇ ਮੋਦੀ ਸਾਹਿਬ ਨੂੰ ਪਾਪਾ ਕਹਿੰਦੇ ਸੀ, ਡੈਡੀ ਕਹਿੰਦੇ ਸੀ, ਉਹਨਾਂ ਨੇ ਤੇਲੀ ਤੱਕ ਘੋਸ਼ਿਤ ਕਰਤਾ ਮੋਦੀ ਸਾਹਿਬ ਨੂੰ। ਕਹਿਣ ਦਾ ਭਾਵ ਕੀ ਹੈ, ਫਿਰ ਜਾਤੀਵਾਦ ਤਾਂ ਹੈਗੀ ਆ ਨਾ ਦੇਸ਼ 'ਚ। ਸਮਝੋ ਮੇਰੀ ਗੱਲ ਨੂੰ, ਜਾਤੀਵਾਦ ਤਾਂ ਹੈਗੀ ਆ ਨਾ। ਉਸ ਜਾਤੀਵਾਦ ਦੇ ਆਪਾਂ ਖਿਲਾਫ ਸੀ, ਉਸ ਜਾਤੀਵਾਦ ਦੇ ਖਿਲਾਫ ਸਾਡੇ ਗੁਰੂ ਰਵਿਦਾਸ ਜੀ, ਸਾਡੇ ਨਾਨਕ ਸਾਹਿਬ, ਸਾਡੇ ਉਸ ਤੋਂ ਸਾਡੇ ਮਹਾਂਪੁਰਸ਼ ਸਾਰੇ ਜਿੰਨੇ ਗੁਰੂ ਸਾਹਿਬਾਨ, ਸਾਰੇ ਮਹਾਂਪੁਰਸ਼ ਜਾਤੀਵਾਦ ਦੇ ਖਿਲਾਫ ਰਹੇ ਨੇ। ਪਰ ਇਹਨਾਂ ਨੇ ਫਿਰ ਦੇਸ਼ ਦੇ ਵਿੱਚ ਉਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਕਿ ਸਾਡੀ ਰਾਜਨੀਤੀ ਚੱਲਦੀ ਰਹੇ। ਤੇ ਕਹਿਣ ਦਾ ਭਾਵ ਕੀ ਆ, ਅੱਜ ਜੇ ਪੰਜਾਬ ਦੇ ਵਿੱਚ ਜਾਤੀਵਾਦ ਨੂੰ ਠੱਲ ਪਾਉਣੀ ਆ, ਜੇ ਦੂਜਿਆਂ ਧਿਰਾਂ ਨੂੰ ਠੱਲ ਪਾਉਣੀ ਆ, ਵਿਰੋਧ ਨੂੰ ਠੱਲ ਪਾਉਣੀ ਆ, ਨਸ਼ੇ ਨੂੰ ਠੱਲ ਪਾਉਣੀ ਆ, ਉਹਦਾ ਇੱਕੋ ਇੱਕ ਹੱਲ ਆ, ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ, ਪ੍ਰਸਾਰ ਹੋਵੇ। ਉਹ ਪ੍ਰਚਾਰ ਤੇ ਪ੍ਰਸਾਰ ਕੌਣ ਕਰੇਗੀ? ਉਹ ਪਾਰਟੀ ਸ਼੍ਰੋਮਣੀ akali dal ਅੰਮ੍ਰਿਤਸਰ ਕਰੇਗੀ।
ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਵਿਚਾਰ ਚਰਚਾ ਕੀਤੀ ਗਈ ਹੈ ਪੰਜਾਬ ਦੇ ਖਾਸ ਮੁੱਦਿਆਂ ਨੂੰ ਲੈ ਕੇ। ਜਿਸ ਤਰ੍ਹਾਂ ਕਿ bjp ਜਿਹੜੀ ਹੈ ਹੁਣ ਸਿੱਖਾਂ ਦੇ ਕੰਧੇਰਿਆਂ ਦੇ ਉੱਤੇ ਚੜੀ ਹੋਈ ਹੈ, ਲਗਾਤਾਰ ਕਹਿ ਰਹੀ ਹੈ ਕਿ ਸਿੱਖ ਜਿਹੜੀ ਹੈ ਉਹਨਾਂ ਦੀ ਹਮਾਇਤ ਕਰਨ ਦੇ ਲੱਗੇ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੋਵੇ, ਚਾਹੇ ਉਹ ਪੱਗ ਨੂੰ ਲੈ ਕੇ ਹੋਵੇ। ਤਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਐਕਸ਼ਨ ਪ੍ਰਹਾਰ ਜਿਹੜਾ ਕਿ ਕੀਤਾ ਜਾ ਰਿਹਾ, ਉਹਦਾ ਰਿਜ਼ਲਟ ਕਿੰਨਾ ਹੈ, ਜਾਂ ਫਿਰ ਜਿਹੜਾ ਕਿ ਯੁੱਧ ਨਸ਼ਿਆਂ ਦਾ ਵਿਰੁੱਧ .2 ਜਿਹੜਾ ਕਿ ਅਭਿਆਨ ਸ਼ੁਰੂ ਕੀਤਾ ਗਿਆ ਆ, ਤਾਂ ਇਹ ਸਾਰਾ ਪੰਜਾਬ ਦੇ ਉੱਤੇ ਇਹਦਾ ਕੀ ਅਸਰ ਹੋਏਗਾ, 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਇਸ ਦੇ ਉੱਤੇ ਕੀ ਜਿਹੜਾ ਕਿ ਵੱਡਾ ਅਸਰ ਪਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਤੁਸੀਂ ਇਸ ਜੋ ਕੀਤੀ ਗਈ ਗੱਲਬਾਤ ਨੂੰ ਕਿਵੇਂ ਵੇਖਦੇ ਹੋ, ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਅਤੇ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਡੇਲੀ ਪੰਜਾਬ ਨਿਊਜ਼ ਦੇ। ਕੈਮਰਾ ਪਰਸਨ Amrit Sandhu ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, ਡੇਲੀ ਪੰਜਾਬ ਨਿਊਜ਼।